ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਪੰਜਾਬ ਦੀ ਰਾਜਨੀਤੀ ਨਾਲ ਜੁੜੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਹੀ ਜਾ ਸਕਦੀ ਹੈ। ਇਹ ਖਬਰ ਸੁਖਬੀਰ ਬਾਦਲ ਦੇ ਅਸਤੀਫੇ ਨਾਲ ਜੁੜੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੀ ਪਾਰਟੀ ਦੇ ਪਦ ਤੋਂ ਅਸਤੀਫਾ ਦੇ ਦਿੱਤਾ ਗਿਆ ਹੈ। ਉਹਨਾਂ ਦੇ ਅਸਤੀਫਾ ਦੇਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਨੇਤਾ ਹਰਜੀਤ ਸਿੰਘ ਗਰੇਵਾਲ ਵੱਲੋਂ ਵੀ ਪ੍ਰੈਸ ਨੂੰ ਬਿਆਨ ਜਾਰੀ ਕੀਤਾ ਗਿਆ ਹੈ। ਆਓ ਸੁਣਾਉਂਦੇ ਹਾਂ ਹਰਜੀਤ ਸਿੰਘ ਗਰੇਵਾਲ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਦਿੱਤੇ ਅਸਤੀਫੇ ਤੋਂ ਬਾਅਦ ਕੀ ਕਿਹਾ ਹੈ।
ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਤੋਂ ਅਸਤੀਫਾ ਦਿੱਤਾ ਔਰ ਮੈਂ ਇਹ ਸਮਝਦਾ ਕਿ ਜਿਸ ਤਰ੍ਹਾਂ ਦੀ ਗਲਤੀ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਤੋੜ ਕੇ ਕੀਤੀ ਸੀ, ਉਸੇ ਤਰ੍ਹਾਂ ਦੀ ਗੁਸਤਾਖੀ ਇਹ ਕਰ ਗਏ ਸੁਖਬੀਰ ਸਿੰਘ ਬਾਦਲ, ਕਿਉਂਕਿ ਅਕਾਲੀ ਦਲ ਜਿਹੜਾ ਇਸ ਸਮੇਂ ਆ, ਇੱਕ ਤਾਂ ਤੁਸੀਂ ਇਹ ਪਹਿਲਾਂ ਰਿਜ਼ਾਈਨ ਕਰਦੇ ਤਾਂ ਅੱਛਾ ਸੀ, ਹੁਣ ਉਹਦੇ ਦੋ ਪਾਰਟ ਵੀ ਹੋ ਗਏ, ਇੱਕ ਬੜਾ ਹਿੱਸਾ ਟੁੱਟ ਕੇ ਸੁਧਾਰ ਲਹਿਰ ਦੇ ਰੂਪ 'ਚ ਹੋ ਗਿਆ। ਤੇ ਹੁਣ ਕੀ ਹੋਏਗਾ ਇਸ ਤੋਂ ਬਾਅਦ ਕਿ ਇਹ ਆਪਣੇ ਪ੍ਰਭਾਵ ਨਾਲ, ਜਿੱਥੋਂ ਤੱਕ ਮੈਨੂੰ ਲੱਗਦਾ ਕਿ ਆਪਣਾ ਅਸਤੀਫਾ ਕਾਰਜ ਸੰਮਤੀ ਇਹਨਾਂ ਦੀ ਹੈ, ਉਸ ਤੋਂ ਰੱਦ ਕਰਵਾਉਣਗੇ। ਜੇ ਉਹ ਰੱਦ ਕਰਵਾ ਲਿਆ ਤਾਂ ਹੋਰ ਬੁਰਾ ਹੋਏਗਾ, ਕਿਉਂਕਿ ਇੱਕ ਤਾਂ ਪਹਿਲਾਂ ਤਾਂ ਉਹ ਕਹਿੰਦੇ ਆ ਨਾ, ਖਸਮ ਕਰਨਾ ਬੁਰਾ, ਫਿਰ ਕਰਕੇ ਛੱਡਣਾ ਬੁਰਾ, ਤੇ ਇਹਦੇ 'ਚ ਬਹੁਤ ਮੰਦਭਾਗੀ ਗੱਲ ਹੋ ਜਾਣੀ ਆ। ਤੇ ਇਹ ਸੁਖਬੀਰ ਸਿੰਘ ਬਾਦਲ ਨੂੰ ਦੇਖਣਾ ਪੈਣਾ ਕਿ ਇਸ ਨੂੰ ਅੱਗੇ ਬੜੀ ਸੂਝ-ਬੂਝ ਨਾਲ ਚਲਾਉਣਾ ਪੈਣਾ ਔਰ ਜ਼ਿੰਮੇਵਾਰੀ ਵੀ ਐਸੇ ਵਿਅਕਤੀ ਨੂੰ ਦੇਣੀ ਪੈਣੀ ਹੈ ਜੋ ਬਾਦਲ ਸਾਹਿਬ ਦਾ ਆਪਣਾ ਹੋਵੇ, ਕਿਉਂਕਿ ਅਕਾਲੀ ਦਲ ਨੂੰ ਚਲਾਉਣ ਵਾਲਾ ਕੋਈ ਵੀ ਵਿਅਕਤੀ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਜਿਹੜਾ ਇਸ ਨੂੰ ਚਲਾ ਸਕਦਾ ਹੋਵੇ ਇਸ ਵੇਲੇ। ਉਹ ਮੇਰਾ ਖਿਆਲ ਆ ਬਈ ਇਸ ਟਾਈਮ ਇੰਨੀ ਮਜ਼ਬੂਤੀ 'ਚ ਕੋਈ ਨਹੀਂ ਹੈ, ਕਿਉਂਕਿ ਇਹਦੇ ਲਈ ਪੈਸਾ ਵੀ ਬਹੁਤ ਚਾਹੀਦਾ ਹੁੰਦਾ ਇੱਕ ਪਾਰਟੀ ਨੂੰ ਚਲਾਉਣ ਲਈ, ਇੱਕ ਰੁਤਬਾ ਵੀ ਚਾਹੀਦਾ ਹੈ, ਡਿਪਟੀ CM ਵੀ ਰਹੇ ਨੇ। ਤੇ ਮੈਂ ਸਮਝਦਾ ਕਿ ਅਕਾਲੀ ਦਲ ਦੇ ਲਈ ਹੋਰ ਬੁਰਾ ਸਮਾਂ ਸ਼ੁਰੂ ਹੋ ਗਿਆ, ਜਿਸ ਦੇ ਜੋ ਪੰਜਾਬ ਦੇ ਅੰਦਰ ਇੱਕ ਐਸੀ ਯੂਥ ਆ 1% ਦੇ ਆਸ-ਪਾਸ ਆ, ਜਿਹੜੀ ਕਿ ਜਾਂ ਤਾਂ ਉਹ ਅੰਮ੍ਰਿਤਪਾਲ ਨਾਲ ਲੱਗ ਜਾਂਦੇ ਆ, ਜਾਂ ਭਿੰਡਰਾਂ ਵਾਲੇ ਨਾਲ ਲੱਗ ਜਾਂਦੇ ਆ, ਜਾਂ ਉਹ ਹੋਰ ਵੀ ਇਹੋ ਜਿਹੇ ਲੋਕਾਂ ਨਾਲ, ਕੋਈ ISI ਨਾਲ ਔਰ ਕੋਈ ਗੁਰਪਤਵੰਤ ਪੰਨੂ ਨਾਲ, ਤੇ ਇਸ ਤਰ੍ਹਾਂ ਰਸਤਾ ਭਟਕ ਜਾਂਦੇ ਆ। ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਐਸੀ ਜਮਾਤ ਆ ਜਿਹੜੀ ਉਹਨਾਂ ਨੂੰ ਸਿੱਧੇ ਰਸਤੇ ਤੇ ਲਿਆ ਸਕਦੀ ਹੈ ਔਰ ਉਹਨਾਂ ਨੂੰ ਸਹੀ ਦਿਸ਼ਾ ਦੇ ਸਕਦੀ ਹੈ। ਇਸ ਲਈ ਅਕਾਲੀ ਦਲ ਦਾ ਐਗਜ਼ਿਸਟੈਂਸ ਰਹਿਣਾ ਔਰ ਸਵਸਥ ਰਹਿਣਾ, ਹੈਲਦੀ ਰਹਿਣਾ ਬਹੁਤ ਜ਼ਰੂਰੀ ਹੈ ਪੰਜਾਬ ਦੇ ਲਈ ਵੀ, ਤੇ ਇਹ ਜ਼ਰੂਰਤ ਹੈ ਪੰਜਾਬ।